ਮੰਮੀ ਮੇਰੀ ਗੱਲ ਸੁਣੋ, ਉਹ ਕੀਤੀ ਪਾਪਾ ਨਾਲ ਗੱਲ?
ਹਾਂ ਪੁੱਤ, ਪਾਪਾ ਨਾਲ ਗੱਲ ਤੇ ਮੈਂ ਕੀਤੀ ਸੀਗੀ ਤੇ ਗੱਲ ਹੈ ਵੀ ਸੱਚੀ ਆ।
ਹਾਂ, ਉਹ ਨਿਕਲ ਆਇਆ ਕਿ ਨਹੀਂ?
ਹੁਣ ਇਹ ਤੇਰੇ ਪਿਓ ਨੇ ਤੇ ਮੇਰੇ ਨਾਲ ਗੱਲ ਕੀਤੀ ਨਾ।
ਬੈਂਕ ਵਾਲੇ ਸ਼ਦਾਈ ਥੋੜੇ ਜਿਹੜੇ ਉਹਨਾਂ ਨੇ ਤਿੰਨ ਪਹਿਲੋਂ ਘੱਲਤੀਆਂ, ਚੌਥੀ ਸਾਡੇ ਘਰ ਆਈ ਹੁਣ।
ਮੇਰੀ ਗੱਲ ਸੁਣ ਵੇ ਵੱਡਿਆ ਕਾਲਿਆ, ਮੇਰੇ ਨਾਲ ਤੇ ਗੱਲ ਹੀ ਨਹੀਂ ਕੀਤੀ ਤੇਰੇ ਪਿਓ ਨੇ। ਤੇਰੇ ਪਿਓ ਦਾ ਇਰਾਦਾ ਇਹ ਹੀ ਵੀ ਤਨਖਾਹ ਆਉਂਦੀ ਹੈ ਤੇ ਵਿੱਚ ਮਤਾਰੀ ਜਾਣੇ ਆਪੇ।
ਹਾਂ,
ਇਹ ਥੋੜੀ ਪਤਾ ਸੀ ਪੁੱਤ ਕਿ ਹੁਣ ਤੇਰੀ ਨੌਕਰੀ ਵੀ ਚਲ ਜਾਣੀ ਆ।
ਨੌਕਰੀ ਦੀ ਮੰਮੀ ਤੂੰ ਛੱਡ, ਹੁਣ ਤੇ ਨੌਕਰੀ ਵੀ ਹੈ ਨਹੀਂ ਤੇ ਨਾ ਹੁਣ ਕੋਈ ਕੰਮ ਕਾਰ ਵਾ, ਤੇ ਹੁਣ ਇੰਨਾ ਇੰਨੀ ਅਮਾਉਂਟ ਕਿੱਥੋਂ ਤਾਰਨੀ ਆਪਾਂ?
ਮੇਰੀ ਗੱਲ ਸੁਣ, ਤੂੰ ਤੇ ਮੇਰਾ ਸਿਆਣਾ ਪੁੱਤ ਵਾ, ਇੱਕ ਸਲਾਹ ਕਰਾਂ ਤੇਰੇ ਨਾਲ।
ਬੈਂਕ ਵਾਲੇ ਤੇ ਕਹਿੰਦੇ ਆਂਦੇ ਗੱਡੀ ਵੀ ਲੈਣੀ ਆ।
ਉਹ ਕਿਤੇ ਨਹੀਂ ਗੱਡੀ ਸਾਡੀ ਜਾਂਦੀ। ਮੇਰੀ ਗੱਲ ਸੁਣ, ਪਤਾ ਕੀ ਕਰੀਏ ਵੀ ਤੂੰ ਨਾ ਜਿਹੜਾ ਮੋਟਰਸਾਈਕਲ ਵਾ ਨਾ, ਇਹ ਤੇਰਾ ਦੇ ਦਈਏ।
ਹਾਂ। ਹਾਂ। ਹੂੰ। ਕਿਹੜਾ?
ਹਾਏ ਹਾਏ, ਤੇਰਾ ਮੋਟਰਸਾਈਕਲ, ਹੋਰ ਕੀ।
ਆਹ ਮੋਟਰਸਾਈਕਲ ਕਿਹਨੂੰ ਦੇਣਾ?
ਆਹੋ, ਵੇਚ ਦਈਏ।
ਉਹ ਮੈਂ ਨੀ ਜੇ ਵੇਚਣ ਵੂਚਣ ਦੇਣਾ ਮੋਟਰਸਾਈਕਲ, ਤੁਹਾਨੂੰ ਮੈਂ ਦੱਸਤੀ ਏ। ਸਕੂਲੇ ਮੈਂ ਸਾਈਕਲ ਤੇ ਜਾਇਆ ਕਰਨਾ ਵਾ?
ਸਕੂਲੇ ਘੱਲਣ ਦੀ ਜ਼ਿੰਮੇਵਾਰੀ ਸਾਡੀ ਆ ਪੁੱਤ, ਕੋਈ ਨੀ ਤੇਰਾ ਪਿਓ ਗੱਡੀ ਛੱਡ ਆਇਆ ਕਰੂ।
ਉਹ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਜਾਣਾ ਹੁੰਦਾ ਵਾ।
ਮੇਰੀ ਗੱਲ ਸੁਣ, ਵੇਚ ਕੇ ਤੇ ਕੋਈ ਪੈਸੇ ਲਾ ਦਾਂਗੇ ਸ਼ਦਾਈਆ, ਮੰਨ ਜਾ ਸਾਡੀ ਗੱਲ।
ਮੇਰੀ ਬੇਇੱਜ਼ਤੀ ਹੋਈ ਨਹੀਂ ਜੇ, ਮੇਰੀ ਬੇਇੱਜ਼ਤੀ ਹੋਈ ਨਹੀਂ ਜੇ ਹਰ ਪਾਸੇ। ਤੁਸੀਂ ਹੁਣ ਮੋਟਰਸਾਈਕਲ ਤੱਕ ਵੇਚਣ ਤੇ ਆ ਗਏ ਜੀ।
ਪੁੱਤ ਜੇ ਗੱਡੀ ਆ ਨਾ ਤੇ ਗੱਡੀ ਤੇ ਤਾਂ ਆਪਾਂ ਤਿੰਨੇ ਜਾਣੇ ਚਲ ਜਾਂਦੇ ਆ। ਹੁਣ ਮੋਟਰਸਾਈਕਲ ਵੇਚਿਆ ਤਾਂ ਸਾਡਾ ਸਰ ਜਾਣਾ ਵਾ, ਗੱਡੀ ਵੇਚਿਆ ਸਾਡਾ ਨਹੀਂ ਸਰਨਾ।
ਮੈਂ ਨਹੀਂ ਜੇ ਮੋਟਰਸਾਈਕਲ ਆਪਣਾ ਵੇਚਣ ਦੇਣਾ।
ਏਦਾਂ ਥੋੜੀ ਕਰੀਦਾ ਹੁੰਦਾ ਵਾ।
ਨਹੀਂ ਹੁਣ ਇੱਥੇ ਲਾਗੇ ਛਾਗੇ ਜਾਣਾ ਤਾਂ ਫਿਰ ਗੱ- ਬਾਕੀ ਰਹੀ ਗੱਲ, ਬੁਲਟ ਨਹੀਂ ਜੇ ਮੈਂ ਆਪਣਾ ਵੇਚ ਕੇ ਦੇਣਾ। ਸਗੋਂ ਟੋਰ ਉਹ ਮੁੰਡਿਆਂ ਨੇ ਮੇਰਾ, ਤੁਸੀਂ ਬੇਇੱਜ਼ਤੀ ਕਰਾਉਣੀ ਮੇਰੀ।
ਵੇਖਾਂ ਤੂੰ
ਤੇ ਲਾਗੇ ਛਾਗੇ ਜਾਣਾ ਹੁੰਦਾ ਫਿਰ ਗੱਡੀ ਕੱਢਿਆ ਕਰਾਂ ਫਿਰ ਮੈਂ।
ਟੌਰ ਵੇ ਟੌਰ ਤੇ ਤੇਰਾ ਹੈਗਾ ਵਾ, ਪਰ ਹੁਣ ਜਿਹੜੀ ਮੁਸੀਬਤ ਸਿਰ ਤੇ ਪਈ ਐ ਨਹੀਂ ਉਹ ਲਾਉਣੀ, ਕਿਉਂ ਨੀ ਤੈਨੂੰ ਪਤਾ ਲੱਗਦਾ?
ਮੇਰੇ ਨਾਲ ਗੱਡੀ ਭਾਵੇਂ ਵੇਚ ਦੋ, ਬੁਲਟ ਨਹੀਂ ਮੈਂ ਆਪਣਾ ਜਾਣ ਦੇਣਾ ਕਿਤੇ।
ਵੇ ਸਿਆਣਾ ਬਣ।
ਤੇ ਨਾਲੇ ਇੰਨੇ ਫਸਲ ਦੇ ਪੈਸੇ ਆਏ ਸੀ, ਉਹ ਕਿੱਥੇ ਗਏ ਆ? ਨੌਕਰੀ ਚੱਲ ਬਾਬੂ ਕਰਦਾ ਰਿਹਾ, ਕਰਜ਼ੇ ਚੁੱਕ ਛੜੇ ਆ।
ਵੇਖਾਂ ਜ਼ੁਬਾਨ ਕਿੱਦਾਂ ਚੱਲਦੀ ਐ, ਦੱਸਣੀ ਆ ਨਾ ਤੇਰੇ ਪਿਓ ਨੂੰ ਵੀ ਕਿੰਨੀ ਜ਼ੁਬਾਨ ਚਲਾਉਂਦਾ ਵਾ ਇਹ।
ਜਾਓ ਦੱਸ ਦੋ ਜਾ ਕੇ।
ਦੱਸਣਾ ਹੀ ਪੈਣਾ ਵਾ, ਜੋ ਸਾਡਾ ਜੀ ਕਰੂਗਾ ਕਰਾਂਗੇ, ਤੇਰੀ ਥੋੜੀ ਮੰਨੀ ਜਾਣੀ ਆ ਵੀ ਤੈਨੂੰ ਇਹ ਬੁਲਟ ਚਲਾਉਣ ਨੂੰ ਦੇ ਛੱਡੀਏ।
ਹਾਂ
ਬੁਲਟ ਦਾ ਖਰਚਾ ਪਤਾ ਕਿੰਨਾ ਵਾ? ਤੇਲ ਹੀ ਨਹੀਂ ਮਾਣ ਕਰਦਾ ਕੀ ਫਿਰਦਾ ਵਾ ਇਹ। ਹੁਣ ਆਪਣਾ ਕਰਜ਼ਾ ਤੇ ਕਿਸੇ ਤਰ੍ਹਾਂ ਆਪਾਂ ਲਾਉਣਾ ਵਾ ਨਾ, ਆਪਣੀਆਂ ਮਰਜ਼ੀਆਂ ਕਰਨੀਆਂ ਵਾ। ਤੂੰ ਦੱਸਣੀ ਆ ਤੇਰੇ ਪਿਓ ਨੂੰ।
ਹਾਂ, ਹੋਰ ਨਹੀਂ ਗੱਲ, ਇਹ ਬੁਲਟ ਵੇਚ ਦਈਏ ਤੇਰਾ, ਬਾਅਦ ਚ ਲੈ ਕੇ ਕਿੰਨੇ ਦੇਣਾ ਮੈਨੂੰ? ਬੁਲਟ ਵੇਚ ਦਈਏ, ਨਾਲੇ ਇੰਨਾ ਮੁੰਡਿਆਂ ਟੋਰ ਵਾ ਹੁਣ ਮੇਰਾ ਬੁਲਟ ਦਾ। ਗੱਲਾਂ ਕਰਦੇ ਫਿਰਦੇ ਆ, ਮੈਂ ਤੇ ਨਹੀਂ ਹੱਥ ਲੱਗਣ ਦਿੰਦਾ ਬੁਲਟ ਨੂੰ। ਬੰਦਾ ਰਿਸ਼ਤੇਦਾਰਾਂ ਕੋਲ ਪੈਸੇ ਫੜ ਲੈਂਦਾ, ਐਡੀ ਕਿਹੜੀ ਗੱਲ ਆਈ ਬੁਲਟ ਵੇਚਣਾ ਮੇਰਾ। ਮੈਂ ਰੱਖਦਾ ਨਾ।
ਕੱਢਤੇ ਮਟਰ?
ਓਏ ਆਹੋ, ਚੱਲ ਮੈਂ ਵਿਹਲਾ ਬੈਠਾ ਸੀ, ਕਰਨਾ ਫਿਰ।
ਚੱਲ ਚੰਗਾ ਕੀਤਾ।
ਹੂੰ।
ਤੁਹਾਨੂੰ ਇੱਕ ਗੱਲ ਦੱਸਾਂ?
ਦੱਸ ਕੀ ਗੱਲ ਵਾ?
ਆਪਣੇ ਮੁੰਡੇ ਦੀ ਕਰਤੂਤ ਸੁਣ ਲਓ।
ਕੀ ਆ ਹੁਣ?
ਮੈਂ ਨਾ ਉਹਨੂੰ ਕਿਹਾ, ਮੈਂ ਕਿਹਾ ਵੀ ਚੱਲ ਪੁੱਤ ਇੰਨਾ ਕਰਜ਼ਾ ਸਿਰ ਤੇ ਚੜ ਗਿਆ ਵਾ, ਤੇਰੇ ਵਾਲਾ ਬੁਲਟ ਵੇਚ ਦਿੰਨੇ ਆ।
ਹੂੰ। ਆਹੋ।
ਤੇ ਪਤਾ ਗਾੜੀਆਂ ਬਣਾ ਸਵਾਰ ਕੇ ਕੀ ਆਂਦਾ ਵਾ?
ਹੈਂ?
ਆਂਦਾ ਮੈਂ ਠੇਕਾ ਨਹੀਂ ਲਿਆ ਤੁਹਾਡੇ ਕਰਜ਼ੇ ਦਾ, ਹੈਂ ਗੱਡੀ ਵੇਚਣੀ ਤੇ ਵੇਚ ਦੋ, ਬੁਲਟ ਨਹੀਂ ਮੈਂ ਵੇਚਣ ਦੇਣਾ।
ਅੱਛਾ।
ਸੌ ਸੌ ਗੱਲ ਕਰਕੇ ਗਿਆ ਮੈਨੂੰ।
ਓਏ ਇਹਨੂੰ ਕਹਿ ਕਮਲਿਆ ਤੈਨੂੰ ਫੇਰ ਲੈ ਦਾਂਗੇ। ਹੈਂ?
ਆਂਦਾ ਮੁੰਡਿਆਂ ਦੇ ਵਿੱਚ ਮੇਰੀ ਠੁੱਕ ਬਣੀ ਆ, ਉਹ ਅਜੇ ਆ, ਮੈਂ ਤਾਂ ਸਕੂਲ ਜਾਣਾ ਇਹਦੇ ਉੱਤੇ ਤੇ ਮੈਂ ਕਦੀ ਵੀ ਨਹੀਂ ਵੇਚਣ ਦੇਣਾ।
ਹੁੱਕ ਬਣੀ ਐ ਇੱਥੇ।
ਸੌ ਸੌ ਗੱਲ ਕੀਤੀ ਹੈ ਮੈਨੂੰ, ਹਿੰਮਤ ਵੇਖ ਲਓ ਇਹਦੀ।
ਓਏ ਉਹਨੂੰ ਕਹਿਣਾ ਸੀ ਕਮਲਿਆ ਸਾਲ ਇੱਕ ਦੀ ਗੱਲ ਵਾ, ਇਹਨੂੰ ਤੈਨੂੰ ਹੋਰ ਵੱਡੀ ਚੀਜ਼ ਲੈ ਦਾਂਗੇ ਕੋਈ।
ਉਹਨੇ ਮੰਨਣੀ ਆ?
ਹੈਂ?
ਉਹ ਤੇ ਬੜਾ ਆਕੜਿਆ ਵਾ, ਮੰਨਦਾ ਹੀ ਨਹੀਂ ਗੱਲ ਕੋਈ ਵੀ। ਤੁਸੀਂ ਸਮਝਾਓ, ਹੋ ਸਕਦਾ ਤੁਹਾਡੀ ਗੱਲ ਸਮਝ ਲੈ। ਮੇਰੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਉਹਨੇ।
ਜੇ ਤੇਰੀ ਨੀ ਉਹਨੇ ਮੰਨੀ ਤੇ ਮੇਰੀ ਮੰਨੂਗਾ?
ਟਕੇ ਟਕੇ ਦੇ ਜਵਾਬ ਦੇਣ ਡਿਆ ਗਾੜੀ।
ਹੈਂ?
ਆਂਦਾ ਫਸਲ ਦੇ ਪੈਸੇ ਕਿੱਥੇ ਜਾਂਦੇ ਰਹੇ ਤੁਹਾਡੇ? ਆ ਸੁਣ ਲਓ।
ਉਹਨੂੰ ਉਹਨੂੰ ਕਹਿ ਤੂੰ ਏਡਾ ਬਹੁਤਾ ਸਿਆਣਾ ਨਾ ਬਣ ਕੇ ਦੱਸ ਸਾਨੂੰ, ਠੀਕ ਆ ਨਾ?
ਆਹੋ।
ਬੱਚਾ ਤੇ ਬੱਚਾ ਬਣ ਕੇ ਰਹਿ।
ਆਂਦਾ ਨੌਕਰੀ ਵੀ ਅਸੀਂ ਕਰਦੇ ਸੀਗੇ, ਨੌਕਰੀ ਦੇ ਪੈਸੇ ਵੀ ਆਉਂਦੇ ਸੀ, ਫਸਲ ਵੀ ਆਉਂਦੀ ਸੀ, ਕਿੱਥੇ ਗਏ ਤੁਹਾਡੇ ਸਾਰੇ ਪੈਸੇ? ਇੰਨਾ ਕਰਜ਼ਾ ਤੁਸੀਂ ਚੁੱਕ ਛੱਡਿਆ।
ਤੇ ਉਹਨੂੰ ਕਹਿ ਜਿਹੜੀ ਆ ਐਸ਼ ਫਰੋਤੀ ਕਰਨਾ ਕਿੱਥੋਂ ਕਰਦਾ ਰਿਹਾ ਵਾ ਇੰਨੀ?
ਇਹ ਨੀ ਨਾ ਨੂੰ ਪਤਾ।
ਹੈਂ?
ਮੈਂ ਬੁਲਟ ਵਿੱਚ ਜਿਹੜਾ ਤੇਲ ਇੰਨਾ ਪੈਂਦਾ ਉਹ ਕਿੱਥੋਂ ਪੈਂਦਾ ਵਾ?
ਆਹੋ।
ਹੈਂ?
ਹਾਂ।
ਚੌਵੀ ਘੰਟੇ ਲੱਤ ਦੇ ਛੱਡਦਾ ਬੁਲਟ ਦੇ ਉੱਤੇ। ਮੈਨੂੰ ਤਾਂ ਕੁਛ ਮੈਨੂੰ ਕੁਛ ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ ਵਾ।
ਯਾਰ ਨਿਆਣਿਆਂ ਨੂੰ ਸ਼ਰਮ ਹੀ ਹੈ ਨੀ ਗੀ। ਹੈਂ?
ਹੈਂ? ਕੋਈ ਪਾਸਾ ਨਹੀਂ ਦਿਖਣ ਡਿਆ ਵੀ ਕਿਹੜੇ ਪਾਸੇ ਅੰਤਰਾ ਹੱਥ ਮਾਰੀਏ ਤੇ ਕਰਜ਼ਾ ਲਾਈਏ।
ਮੇਰੀ ਗੱਲ ਸੁਣ, ਇਹ ਕਦੀ ਮਾੜੀ ਬਹਿਣੀ ਤੇ ਨਹੀਂ ਬਹਿ ਗਿਆ ਕਿਸੇ ਦੀ?
ਮਾੜੀ ਬਹਿਣੀ ਨੇ ਕੀ ਬਹਿਣੀ ਆ, ਓਦਾਂ ਹੀ ਤੁਹਾਨੂੰ ਪਤਾ ਹੀ ਆ ਨਾ ਕਿ ਚੀਜ਼ ਇਹਨੇ ਲਈ ਸੀ ਬੜੇ ਚਾਅ ਦੇ ਨਾਲ, ਤੇ ਹੁਣ ਨਹੀਂ ਜੀ ਕਰਦਾ ਵੇਚਣ ਨੂੰ।
ਹੈਂ?
ਜੇ ਪਿਆਰ ਨਾਲ ਪਤਿਆਸ ਤੇ ਆ ਕੇ ਕਹੋਗੇ ਹੋ ਸਕਦਾ ਵੇਚ ਹੀ ਦੇਵੇ।
ਮੇਰੀ ਗੱਲ ਸੁਣ ਲਾ, ਤੂੰ ਹੀ ਉਹਨੂੰ ਹੌਲੀ ਜਿਹੀ ਨਾਲ ਕਹੀਂ ਕਹੀਂ ਪੁੱਤ ਇਹ ਦੇਖ ਤੈਨੂੰ ਕਾਰ ਲੈ ਦਾਂਗੇ ਮੁੜ ਕੇ ਸਾਲ ਖੰਡ ਠਹਿਰ ਕੇ, ਤੇ ਹੌਲੀ ਜਿਹੀ ਨਾਲ ਟਾਈਮ ਕੱਢ ਲਈਦਾ ਹੁੰਦਾ। ਤੇ ਹੁਣ ਜਿਹੜਾ ਸਿਰ ਤੇ ਪੈਟਰੋਲ ਵੱਜਾ ਤੇ ਲਾ ਲਈ ਲਾ ਲਈਏ
ਕਾਰ ਤੇ ਸਾਡੇ ਕੋਲ ਪਈ ਆ। ਆਂਦਾ ਵੀ ਗੱਡੀ ਵੇਚ ਲੋ। ਮੈਂ ਕਿਹਾ ਵੀ ਅਸੀਂ ਤਿੰਨੇ ਜਾਣੇ ਬਹਿ ਕੇ ਚੱਲ ਜਾਂਦੇ ਜਿੱਥੇ ਨੇ ਉੱਥੇ, ਤੇ ਬੁੱਟ ਤੇ ਬਹਿ ਕੇ ਚੱਲ ਜਾ ਕਰਾਂਗੇ।
ਗੱਡੀ। ਉਹ ਤੇ ਗੱਲ ਵਾ,
ਸ਼ਦਾਈ ਅੰਤਰਾ ਕਿਤੇ, ਪਰ ਨਿਆਣਾ ਵਾ, ਨਿਆਣੇ ਨੂੰ ਸਮਝਾਵੇ ਕੌਣ ਹੁਣ?
ਇਹਨੂੰ ਦਿਮਾਗ ਨੀ ਦਾ ਕੰਮ ਕਰਦਾ। ਮੀਂਹ ਝੜੀ ਆਏ ਤੇ ਮੁੜ ਕੇ ਕਿੱਥੇ ਜਾਣਾ? ਬੁਲਟ ਤੇ ਕਿੱਥੇ ਭੇਜਦੇ ਜਾਇਆ ਕਰਾਂਗੇ।
ਉਹੋ ਤੇ ਗੱਲ ਆ।
ਹੈਂ? ਇਹ ਕਰਦਾ ਇਹਦੇ ਘਰ ਲੱਗਾ।
ਮੈਨੂੰ ਤੇ ਆਪ ਨੀ ਸਮਝ ਆਉਂਦੀ, ਅੰਤਰੀ ਸਿਰ ਪੀੜ ਹੁੰਦੀ ਰਹਿੰਦੀ ਸਾਰਾ ਦਿਨ ਸੋਚ ਸੋਚ ਕੇ।
ਗੱਡੀ ਦਾ ਤੇ ਵੀਹ ਸੁੱਖ ਵਾ, ਕੋਈ ਰਿਸ਼ਤੇਦਾਰ ਚੀਜ਼ ਇਹਦੇ ਫੱਟ ਵਿੱਚ ਰੱਖ ਲਈਦੀ ਇਹਦੇ।
ਇਹਨੂੰ ਨੀ ਨਾ ਸਮਝ ਆਉਂਦੀ। ਉਹ ਤਾਂ ਸਾਨੂੰ ਪਤਾ ਨਾ ਵੀ ਕਿਹੜੇ ਹਿਸਾਬ ਨਾਲ ਕੰਮ ਕਰਨਾ ਤੇ ਕਿਹੜੇ ਨਾਲ ਨਹੀਂ ਕਰਨਾ।
ਹੱਦ ਹੋਈ ਇਹਦੇ ਵਾਲੀ ਤੇ।
ਨਿਆਣੇ ਆ ਕਿਤੇ ਮਾਂ ਪਿਓ ਦੀ ਗੱਲ ਮੰਨ ਲੈਂਦੇ ਆ, ਨਾ ਉਹ ਤੇ ਮੰਨਣ ਨੂੰ ਤਿਆਰ ਹੀ ਨਹੀਂ ਆ।
ਉਹ ਮੇਰੀ ਗੱਲ ਸੁਣ ਲਾ, ਉਹਨੂੰ ਨਾ ਕਿ ਹਿਸਾਬ ਚ ਉਹਨੂੰ ਲਿਆ, ਉਹਨੂੰ ਉਹਨੂੰ ਕਹਿ ਵੀ ਵੇਚ ਕੇ ਨਾ ਤੇ ਕੋਈ ਗੱਲ ਨਹੀਂ, ਥੋੜਾ ਜਿਹਾ ਕਰਜ਼ਾ ਗਾਮਸ਼ਾ ਕਰ ਲਈਏ ਤੇ ਛੇ ਕੁ ਮਹੀਨੇ ਦੀ ਗੱਲ ਆ, ਤੈਨੂੰ ਫੇਰ ਨਵਾਂ ਲੈ ਦਾਂਗੇ, ਠੀਕ ਨੀ?
ਇੱਕ ਵਾਰੀ ਤੁਹਾਡੇ ਕਹਿਣ ਤੇ ਫਿਰ ਮੈਂ ਗੱਲ ਕਰਕੇ ਵੇਖ ਲੂੰਗੀ, ਜੇ ਮੰਨ ਗਿਆ ਤੇ।
ਕਹਿ ਕਹਿ ਉਹਨੂੰ, ਆਹੋ ਪੁੱਛ ਪੁੱਛ ਉਹਨੂੰ।
ਕੋਈ ਨੀ ਮੈਂ ਪੁੱਛ ਲੂੰਗੀ।
ਪਰ ਨਾ ਮੇਰੇ ਹਿਸਾਬ ਨਾਲ ਨਾ ਇਹ ਕਿਸੇ ਦੇ ਲਾਗੇ ਬਹਿੰਦਾ, ਇਹਨੂੰ ਲੋਕੀ ਤਾਂ ਤੰਗ ਕਰਦਾ ਏ।
ਉਹ ਲਾਗੇ ਲੁਗੇ ਕੀ ਬਹਿਣਾ ਵਾ, ਓਦਾਂ ਹੀ ਲਈ ਤੇ ਬੜੇ ਸ਼ੌਂਕ ਨਾਲ ਨੇ ਬੁਲਟ ਲਿਆ ਸੀਗਾ ਤੇ ਜੀ ਥੋੜੀ ਕਰਦਾ ਵੇਚਣ ਨੂੰ।
ਹੈਂ? ਹੈਂ?
ਹੁਣ ਸਾਡਾ ਕਿਹੜਾ ਜੀ ਕਰਦਾ ਆਪਾਂ ਵੇਚੀਏ, ਹੁਣ ਮਜਬੂਰੀ ਆ।
ਜੇ ਮੇਰੀ ਗੱਲ ਸੁਣ, ਜੇ ਅਸੀਂ ਲੈ ਕੇ ਦਿੱਤਾ ਵਾ ਤੇ ਜੇ ਅਸੀਂ ਵੇਚਾਂਗੇ ਤੇ ਮੁੜ ਕੇ ਅਸੀਂ ਲੈ ਕੇ ਦਵਾਂਗੇ ਨਾ। ਦਿਮਾਗ
ਅੰਤਰੇ ਆ ਵੀ ਦਿਨ ਆਉਣੇ ਸੀ ਨਾ, ਨਿਆਣੇ ਚੀਜ਼ ਵੇਚਣੀ ਪੈਣ ਡਈ ਆ।
ਉਹ ਚੱਲ ਯਾਰ ਕੋਈ ਗੱਲ ਨੀ ਗੀ, ਹੁਣ ਟਾਈਮ ਤੇ ਕੱਢਣਾ ਹੀ ਪੈਣਾ ਨਾ।
ਸਮਝ ਨਹੀਂ ਆਉਂਦੀ ਕੁਛ।
ਹੈਂ? ਉਹ ਤਰ੍ਹਾਂ ਨਾ ਉਹਨੂੰ ਥੋੜਾ ਸਮਝਾ ਕੇ ਵੇਖ, ਜੇ ਸਮਝੇ ਤੇ ਚੱਲ ਚੰਗੀ ਗੱਲ ਹੀ ਆ।
ਚੱਲ ਕੋਈ ਨੀ, ਇੱਕ ਵਾਰੀ ਮੈਂ ਸਮਝਾ ਕੇ ਵੇਖ ਲੈਨੀ, ਜੇ ਸਮਝ ਜੂਗਾ ਤਾਂ ਠੀਕ ਵਾ, ਨਹੀਂ ਤੇ ਫਿਰ ਤੁਸੀਂ ਕਹਿ ਕੇ ਵੇਖ ਲਿਓ, ਹੋਰ ਕੀ ਕਰਨਾ।
ਹੈਂ? ਆਹੋ, ਫਿਰ ਮੈਂ ਫਿਰ ਬਾਅਦ ਚ ਕਹੂੰਗਾ। ਆਹੋ,
ਆਹੋ, ਹੁਣ ਤੇਰਾ ਕਰਜ਼ਾ ਲਾਉਣਾ ਸਿਰ ਤੋਂ ਕਿ ਨਹੀਂ ਲਾਉਣਾ ਕਿਸੇ ਤਰ੍ਹਾਂ?
ਉਹੋ ਤੇ ਗੱਲ ਵਾ ਨਾ, ਜੇ ਮੈਂ ਕਿਹਾ ਨਾ ਉਹਨੇ ਮੈਨੂੰ ਕਹਿਣਾ ਨਹੀਂ ਨਹੀਂ ਪਾਪਾ ਆਊਂ ਆ ਜਾਊਂ ਆ, ਮਾਹਾਂ ਲਿਆ ਵਾ, ਉਹ ਜੇ ਗੱਲ ਆ, ਤੂੰ ਮਾੜੇ ਮੋਟੇ ਲਿੰਬਾ ਚੁੱਪਾ ਕਰਕੇ ਤੂੰ ਕਹਿ ਵੀ ਕੰਮ ਕਰ ਲੈਂਦੇ ਸਾਨੂੰ, ਤੇ ਮੁੜ ਕੇ ਤੈਨੂੰ ਲੈ ਦਾਂਗੇ ਨਵਾਂ, ਠੀਕ ਨੀ?
ਹੂੰ ਚੱਲ ਕੋਈ ਗੱਲ ਨੀ, ਵੇਖ ਲੈਨੀ ਫਿਰ ਪੁੱਛ ਕੇ ਮੈਂ।
ਆਹੋ ਕਹਿ ਲਾ ਕਹਿ ਲਾ। ਯਾਰ ਹੱਦ ਹੋਈ ਆ, ਇਹਨੂੰ ਬੁਲਟ ਦੀ ਪਈ ਆ, ਉਧਰੋਂ ਚਿੱਠੀ ਤੇ ਚਿੱਠੀ ਬੈਂਕ ਵਾਲਿਆਂ ਦੀ ਆਈ ਜਾਣ ਡਈ ਆ, ਤੇ ਕਿਸੇ ਰਿਸ਼ਤੇਦਾਰ ਨੇ ਪੈਸੇ ਦੇਣੇ ਆ। ਜਦੋਂ ਨੌਕਰੀ ਹੈਗੀ ਉਦੋਂ ਸਾਰੇ ਕੰਮ ਚੱਲਦੇ ਸੀ, ਹੁਣ ਤੇ ਲੋਕੀ ਤੇ ਕਿਤੇ ਚੁੰਮਚਾ ਖੜਦਾ ਦਾ ਰਨ ਦਿੰਦੇ ਤੇ।
ਮੰਮੀ ਸਬਜ਼ੀ ਕੱਟਣ ਡੇ?
ਆਹੋ ਆ ਜਾ ਪੁੱਤ, ਦਾਲ ਬਣਾਈ ਮਾਵਾਂ ਦੀ ਤੇ ਮੈਂ ਕਿਹਾ ਤੜਕਾ ਕੱਟ ਲਾਂ। ਤੇ ਤੂੰ ਕਿੱਥੋਂ ਆਇਆ ਵਾ?
ਅੱਛਾ, ਓਏ ਉਹੀ ਤੁਹਾਨੂੰ ਦੱਸਣ ਲੱਗਾ ਵਾਂ।
ਹਾਂ।
ਤੁਹਾਨੂੰ ਮੈਂ ਗਰਾਊਂਡ ਗਿਆ ਸੀ ਨਾ ਹੁਣ, ਤੇ ਰਾਹ ਚ ਉਹਦੇ ਮਿਲ ਪਿਆ ਸੀ ਮੈਨੂੰ।
ਆ- ਆਹੋ। ਅੱਛਾ।
ਆਹੋ, ਤੇ ਗੱਲਾਂ ਕਰਨ ਡਿਆ ਪਿਆ ਘਰ ਦੀਆਂ।
ਹਾਂ। ਹੂੰ। ਅੱਛਾ।
ਤੇ ਤੁਹਾਨੂੰ ਮੈਂ ਦੱਸਿਆ ਸੀ ਪਿੱਛੇ ਜੀ, ਮੈਨੂੰ ਕਹਿੰਦਾ ਨਹੀਂ ਸੀ ਵੀ ਜਿੱਥੇ ਤੂੰ ਪੀਟੀ ਕੀਤੀ ਹੈ ਮੈਨੂੰ ਪਤਾ ਕਰ ਦੇ ਯਾਰ ਉੱਥੋਂ। ਤੇ ਉਹ ਮੈਨੂੰ ਕਹਿਣ ਡਿਆ ਪਿਆ, ਕਹਿੰਦਾ ਯਾਰ ਤੂੰ ਪਤਾ ਕੀਤਾ ਕਿ ਨਹੀਂ?
ਹੂੰ।
ਮੈਂ ਕਿਹਾ ਯਾਰ ਮੈਂ ਪਤਾ ਤਾਂ ਤੇਰਾ ਕੀਤਾ ਸੀ, ਮੈਂ ਤੂੰ ਬਾਅਦ ਚ ਮੈਨੂੰ ਦੱਸਿਆ ਕੱਖ ਨਹੀਂ ਵੀ ਮੈਂ ਐਡਮਿਸ਼ਨ ਲੈਣੀ ਕਿ ਨਹੀਂ ਲੈਣੀ।
ਹੂੰ। ਆਹੋ।
ਤੇ ਕਹਿੰਦਾ ਯਾਰ ਮੈਂ ਤੇ ਇਹ ਸਾਰੇ ਬੈਠਾ ਰਿਹਾ ਵੀ ਤੂੰ ਪੁੱਛਿਆ ਹੀ ਨਹੀਂ ਹਰੇ। ਮੈਂ ਫਿਰ ਕਿਹਾ, ਮੈਂ ਭਰਾ ਮੈਂ ਤਾਂ ਪੁੱਛਿਆ ਸੀ, ਮੈਂ ਤੇ ਇਹ ਕਿਹਾ ਵੀ ਚੱਲ ਤੂੰ ਫੋਨ ਕਰੇਂਗਾ ਤਾਂ ਮੈਂ ਨਾਲ ਤੁਰ ਪਊਂਗਾ।
ਹੂੰ।
ਮੈਂ ਕਿਹਾ ਜਦੋਂ ਫੋਨ ਹੀ ਨਹੀਂ ਕੀਤਾ ਮੈਨੂੰ ਤੇ ਇਹ ਆ ਵੀ ਤੂੰ ਹੋਰ ਕਿਸੇ ਸੈਂਟਰ 'ਚ ਲੈ ਲਈ ਐਡਮਿਸ਼ਨ। ਕਹਿੰਦਾ ਨਹੀਂ ਯਾਰ ਮੈਂ ਤਾਂ ਤੇਰੇ ਆਸਰੇ ਬੈਠਾ ਹੀ ਏਦਾਂ ਓਦਾਂ ਵਾਂ। ਤੇ ਬਾਹਰੋਂ ਘਰ ਦੀਆਂ ਗੱਲਾਂ ਛੇੜ ਲੀਆਂ।
ਹੂੰ।
ਕਹਿੰਦਾ ਇਹ ਯਾਰ ਲੋਨ ਲੋਨ ਆਇਆ ਮੇਰੇ ਖਿਆਲ ਨਾਲ ਇਹਨਾਂ ਦਾ ਕੋਈ ਹੈਗਾ ਨਾ।
ਆਇਆ ਵਾ ਭਰਾਵਾ, ਪੰਜ ਲੱਖ ਦੀ ਚਿੱਠੀ ਤੁਹਾਡੇ ਘਰ ਹੀ ਆਈ ਸੀ ਤੇ ਤੇਰਾ ਪਿਓ ਹੀ ਫੜਾ ਕੇ ਆਇਆ ਉਹਨੂੰ।
ਉਹ ਵੀ ਕਿਤੇ ਦੱਸਣ ਡਿਆ ਸੀ ਮੈਨੂੰ, ਕਹਿੰਦਾ ਉਹ ਵੀ ਆ ਗਿਆ ਆ ਯਾਰ, ਤੇ ਟੈਨਸ਼ਨ ਪਈ, ਟੈਨਸ਼ਨ 'ਚ ਲੱਗਣ ਡਿਆ ਸੀ ਮੈਨੂੰ।
ਹਾਂ। ਹੂੰ।
ਤੇ ਮੈਂ ਫਿਰ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਏਦਾਂ ਕਰੀ ਵੀ ਤੂੰ ਮੈਨੂੰ ਦੱਸ ਦੀ ਭਰਾ ਜਿੱਦਣ ਵਿਹਲਾ ਹੋਏਗਾ, ਮੈਂ ਤੇਰੇ ਨਾਲ ਜਾ ਕੇ ਨਾ ਮੈਂ ਤੇਰੀ ਐਡਮਿਸ਼ਨ ਕਰਾਉਣਾ ਵਾ।
ਹੂੰ। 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 ਹੂੰ।
ਕਹਿੰਦਾ ਚੱਲ ਉਹ ਤਾਂ ਕੋਈ ਗੱਲ ਨਹੀਂ, ਦੋਵੇਂ ਭਰਾ ਚੱਲ ਜਾਂਗੇ।
ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਫਿਰ ਵੀ ਭਰਾ ਇੱਕ ਵਾਰੀ ਘਰ ਪੁੱਛ ਲਈ।
ਹੂੰ।
ਮੈਂ ਇਹਨਾਂ ਵੀ ਬਾਅਦ 'ਚ ਚਾਚੀ ਮੇਰੇ ਦੁਆਲੇ ਹੋ ਜੀ ਕਿ ਤੂੰ ਕੌਣ ਹੁੰਨਾ ਵਾ ਮੇਰੇ ਪੁੱਤ ਦੀ ਐਡਮਿਸ਼ਨ ਕਰਾਉਣ ਵਾਲਾ, ਆਪਾਂ ਨਹੀਂ ਆ।
ਆ ਠੀਕ ਆ। ਆ ਆਹੋ।
ਕਹਿੰਦਾ ਨਹੀਂ ਨਹੀਂ, ਤੇ ਮੈਂ ਤਾਂ ਜਦੋਂ ਤੈਨੂੰ ਕਹਿਣ ਡਿਆ ਵਾਂ ਕੁੱਖ ਨਹੀਂ ਹੁੰਦਾ।
ਹੂੰ। ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਰਾ, ਫਿਰ ਵੀ ਇੱਕ ਵਾਰੀ ਪੁੱਛ ਲਈ, ਤੇਰੀ ਮਾਤਾ ਦਾ ਕੁੱਖ ਨਹੀਂ ਪਤਾ।
ਹੂੰ। ਆਹੋ।
ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਪੁੱਛਿਆ ਹੀ ਆ ਪੁੱਛਿਆ ਹੀ ਆ। ਮੈਂ ਕਿਹਾ ਠੀਕ ਆ।
ਹੂੰ। ਹੂੰ।
ਤੇ ਇੰਨੀ ਗੱਲ ਹੋਈ ਤੇ ਬਾਅਦ ਚ ਮੈਂ ਚੱਲ ਗਿਆ ਉੱਥੋਂ।
ਹਾਂ।
ਹੁਣ ਮੈਨੂੰ ਫੋਨ ਕਰਨ ਡਿਆ ਸੀ ਵੀ ਏਦਾਂ ਕਰਾਂਗੇ ਵੀ ਕੱਲ ਤੂੰ ਤਿਆਰ ਹੋਈ ਚੱਲ ਫਿਰਾਂਗੇ। ਮੈਂ ਕਿਹਾ ਕੋਈ ਗੱਲ ਨਹੀਂ ਮੈਂ ਹੋ ਜਾਊਂਗਾ। ਤੇ ਮੈਂ ਉਹਨੂੰ ਇੰਨੀ ਗੱਲ ਵੀ ਕਹੀ ਸੀ ਵੀ ਜੇ ਤੈਨੂੰ ਪੈਸਿਆਂ ਦੀ ਲੋੜ ਹੋਊਗੀ ਨਾ ਤੂੰ ਸਾਨੂੰ ਦੱਸ ਦੀ, ਕੋਈ ਗੱਲ ਨਹੀਂ ਤੇਰੀ ਮਦਦ ਕਰ ਦਾਂਗੇ ਆਪਾਂ।
ਹੂੰ। ਵੇਖ ਕਰਨ, ਨਾਲ ਜਾਣ ਦੀ ਤੇ ਪੈਸੇ ਦੇਣ ਦੀ ਕੋਈ ਗੱਲ ਨੀ ਗੀ। ਉਹਦੀ ਮਾਂ ਦੀ ਜ਼ਬਾਨ ਏਡੀ ਲੰਮੀ ਆ, ਮੁੜ ਕੇ ਤੇਰੇ ਗੱਲ ਪਊਗੀ ਵੀ ਤੂੰ ਕੌਣ ਹੁੰਦਾ ਵਾ, ਅਸੀਂ ਮਾਂ ਪਿਓ ਜੀਂਦੇ ਜਾਗਦੇ ਆ। ਨਾਲੇ ਤੈਨੂੰ ਪਤਾ ਹੀ ਆ, ਸ਼ੁਰੂ ਤੋਂ ਆਪਣੇ ਘਰ ਦੇ ਪਰਦੇ ਹੀ ਰੱਖਦੀ ਰਹੀ ਆ, ਕੋਈ ਗੱਲ ਦੱਸਦੀ ਨੀ ਰਹੀ।
ਉਹ ਚੱਲ ਉਹ ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਤੈਨੂੰ ਵੀ ਪਤਾ ਹੁਣ ਇਹਨਾਂ ਦੇ ਹਾਲਾਤ ਕਿੱਦਾਂ ਦੇ ਆ।
ਉਹ ਨਹੀਂ, ਮੈਂ ਇਹ ਨੀ ਕਹਿਣ ਡਈ, ਹਾਲਾਤ ਤੇ ਉਹਨਾਂ ਦੇ ਏਦਾਂ ਦੇ ਆ, ਉਹ ਹਾਲਾਤ ਸਾਡੇ ਵੀ ਹੈਗੇ ਸੀ। ਚੇਤਾ ਤੈਨੂੰ ਜਦੋਂ ਮੱਛਰ ਵਿੱਚ ਸਾਰੀ ਰਾਤ ਆਪਾਂ ਬਹਿ ਕੇ ਭੁੱਖਿਆਂ ਭਾਣਿਆਂ ਕੱਟੀ ਸੀ।
ਉਹ ਚਲੋ ਕੋਈ ਗੱਲ ਨਹੀਂ, ਹੁਣ ਹੋ ਗਿਆ ਤੇ ਹੋ ਗਿਆ। ਮੈਂ ਉਹਨੂੰ ਇੰਨੀ ਗੱਲ ਕਹਿ ਆ, ਮੈਂ ਕਿਹਾ ਚੱਲ ਜੇ ਤੈਨੂੰ ਪੈਸਿਆਂ ਦੀ ਲੋੜ ਲੋੜ ਪਊਗੀ ਨਾ, ਮੈਂ ਕਿਹਾ ਚੱਲ ਮੈਂ ਤੈਨੂੰ ਦੇ ਦੂੰਗਾ, ਮੈਂ ਕੋਈ ਗੱਲ ਨੀ ਤੂੰ ਬਾਅਦ ਚ ਵਾਪਸ ਕਰ ਦੀ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਹੁਣੇ ਹੀ ਆ ਪੈਸੇ ਇੰਨੇ ਕੁ ਤੇ ਘੱਟ। ਮੈਂ ਕਿਹਾ ਚੱਲ ਠੀਕ ਆ।
ਕਰਨ, ਜਾਣ ਦੀ ਵੀ ਗੱਲ ਕੋਈ ਨੀ, ਪੈਸਿਆਂ ਦੀ ਵੀ ਗੱਲ ਕੋਈ ਨੀ, ਪਰ ਮੇਰੀ ਸੁਣ ਲੈ ਗੱਲ, ਜੇ ਉਹ ਤੇਰੇ ਗੱਲ ਪਈ ਫੇਰ ਮੇਰੇ ਕੋਲ ਜਰਿਆ ਨੀ ਜਾਣਾ, ਫੇਰ ਜੰਗ ਹੋ ਜਾਣਾ ਈ ਓ।
ਉਹ ਨਹੀਂ ਨਹੀਂ ਮੰਮੀ, ਉਹ ਕੁਝ ਨਹੀਂ ਹੁੰਦਾ, ਮੈਂ ਉਹਨੂੰ ਸਮਝਾਤੀ ਆ ਸਾਰੀ ਗੱਲ। ਮੈਂ ਕਿਹਾ ਭਰਾ ਆਪਣੇ ਘਰ ਪਹਿਲਾਂ ਪੁੱਛ ਕੇ ਨਾ ਮੈਂ ਫਿਰ ਮੇਰੇ ਨਾਲ ਤੁਰੀ। ਕਹਿੰਦਾ ਠੀਕ ਆ ਕੋਈ ਗੱਲ ਨਹੀਂ, ਕਹਿੰਦਾ ਮੈਂ ਜਦੋਂ ਤੈਨੂੰ ਕਹਿ ਤਾ ਵਾ ਵੀ ਮੈਂ ਤੇਰੇ ਨਾਲ ਆ, ਕਹਿੰਦਾ ਘਰ ਦੇ ਕੋਈ ਗੱਲ ਨਹੀਂ ਕਰਦੇ।
ਚੱਲ ਵੇਖ ਲੈ ਫਿਰ ਆਪਣੀ ਮਰਜ਼ੀ, ਮੈਨੂੰ ਨਾ ਮੁੜ ਕੇ ਕਵੀਂ ਆਣ ਕੇ ਵੀ ਮੰਮੀ ਮੈਨੂੰ ਆਹ ਗੱਲ ਕਹੀ ਤੇ ਮੰਮੀ ਮੈਨੂੰ ਆਹ ਗੱਲ ਕਹੀ।
ਉਹ ਮੰਮੀ ਮੈਂ ਪੀਟੀ ਵਾਲੇ ਭਾਈ ਨੂੰ ਵੀ ਪੁੱਛ ਲਿਆ ਸੀ, ਮੈਂ ਉਹਨਾਂ ਨੂੰ ਵੀ ਕਹਿ ਤਾ ਸੀ, ਮੈਂ ਕਿਹਾ ਇਹਦੀ ਭਰਾ ਹੁਣ ਧਿਆਨ ਦਿਓ ਇਹਦੇ ਵੱਲ ਜ਼ਿਆਦਾ, ਮੈਂ ਪੜ੍ਹਾਈ ਚ ਉੱਦਾਂ ਦਾ ਹੀ ਆ।
ਮੈਂ ਜੇ ਫੇਲ ਹੋ ਗਿਆ ਫਿਰ ਚਾਚੀ ਨੇ ਮੈਨੂੰ ਕਹਿਣਾ ਵੀ ਇਹਨੂੰ ਜਾਣ ਬੁੱਝ ਕੇ ਇਹਨੂੰ ਫੇਲ ਕਰਾਤਾ ਵਾ।
ਉਹ ਤਾਂ ਉਹਨੇ ਕਹਿਣਾ ਹੀ ਕਹਿਣਾ ਵਾ, ਉਹਨੇ ਆਪਣੇ ਮੁੰਡੇ 'ਚ ਕਸੂਰ ਤਾਂ ਕੱਢਣਾ ਨੀ ਵੀ ਉਹਨੇ ਪੜ੍ਹਾਈ ਵੱਲ ਧਿਆਨ ਨਹੀਂ ਦੇਣਾ।
ਹਾਂ, ਮੈਂ ਤਾਂ ਹੁਣ ਇੰਨੀ ਗੱਲ ਵੀ ਕਹਿ ਆਇਆ ਵਾਂ, ਮੈਂ ਕਿਹਾ ਵੀ ਭਰਾ ਉੱਥੋਂ ਸ਼ਹਿਰ ਦੇ ਮੁੰਡੇ ਆਉਂਦੇ ਆ, ਮੈਂ ਉਹਨਾਂ ਨੇ ਨੀ ਤੈਨੂੰ ਪੜਨ ਦੇਣਾ, ਉਹਨਾਂ ਨੇ ਕਦੀ ਕਹਿਣਾ ਵੀ ਯਾਰ ਆਪਾਂ ਇੱਥੇ ਘੁੰਮਣ ਚੱਲੀਏ, ਉੱਥੇ ਘੁੰਮਣ ਚੱਲੀਏ। ਮੈਂ ਕਿਹਾ ਜੇ ਤੂੰ ਭਰਾ ਇਦਾਂ ਦੇ ਕੰਮ ਕੀਤੇ ਫੇਰ ਨੀ ਤੇਰੇ ਕੋਲ ਹੋਣੀ ਪੀਟੀ। ਮੈਂ ਕਿਹਾ ਤੂੰ ਆਪਣੇ ਕੰਮ ਨਾਲ ਭਰਾ ਮਤਲਬ ਰੱਖਿਆ ਕਰ ਤੇ ਉਹਨਾਂ ਨਾਲ ਘੱਟ ਵੱਧ ਦੀ ਯਾਰੀ ਰੱਖੀ।
ਚੱਲ
ਕਹਿੰਦਾ ਕੋਈ ਗੱਲ ਨਹੀਂ। ਮੈਂ ਮੈਂ ਵੀ ਜਾਂਦਾ ਰਿਹਾ ਨਾ, ਮੈਨੂੰ ਵੀ ਇਦਾਂ ਦੇ ਮੁੰਡੇ ਟੱਕਰੇ ਸੀ।
ਚੱਲ ਕੋਈ ਨੀ, ਚੱਲ ਧੋ ਮੂੰਹ ਹੱਥ ਤੇ ਮੈਂ ਲਾਵਾਂ ਦਾਲ ਨੂੰ ਤੜਕਾ ਤੇ ਖਾ ਰੋਟੀ।
ਆਹੋ ਚਲੋ ਲਾ ਲਓ, ਕੋਈ ਗੱਲ ਨਹੀਂ।
ਆਹੋ। ਇਹਨਾਂ ਨਾ ਪਿਓ ਪੁੱਤਾਂ ਦਾ ਕੋਈ ਹਾਲ ਨੀਗਾ, ਬੜੇ ਨਾ ਦੀਨ ਦਿਆਲੂ ਬਣਦੇ ਆ ਵੀ ਇਹੀ ਇਹੀ ਆ। ਇਹਨਾਂ ਨੀ ਪਤਾ ਵੀ ਉਹਨੇ ਗੱਲਾਂ ਕਰਨ ਲੱਗੀ ਨਾ ਮੁੜ ਕੇ ਵੇਖਣਾ ਕੱਖ ਨੀਗਾ ਵੀ ਮੈਂ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ। ਸ਼ਰੀਕ ਤਾਂ ਅੱਗੇ ਹੀ ਕਹਿੰਦੀ ਆ ਵੀ ਸਾਡੇ ਸ਼ਰੀਕ ਵਾ, ਹੋਰ ਇਹ ਤੋਂ ਵੱਧ ਕੀ ਕਹਿਣਾ ਵਾ। ਸ਼ਰੀਕ ਫੇਰ ਵੀ ਭਲਾ ਹੀ ਸੋਚਣ ਡਏ ਆ ਵੀ ਨਖੱਤਾ ਕਿਸੇ ਬੰਨੇ ਲੱਗ ਜਾਣਗੇ, ਕਿਹੋ ਜਿਹੇ ਦਿਨ ਇਹਨਾਂ ਤੇ ਆ ਗਏ ਆ, ਪਰ ਇਹਨੂੰ ਮਾਸਾ ਸਾਡੇ ਤੋਂ ਉਦੋਂ ਤਰਸ ਨਹੀਂ ਆਇਆ।
ਰਮਨ, ਆ ਗੱਲ ਸੁਣ ਮੇਰੀ।
ਹਾਂਜੀ। ਆ ਗਈ ਜੇ। ਹਾਂਜੀ ਦੱਸੋ, ਆਵਾਜ਼ਾਂ ਮਾਰਨ ਡਏ ਸੀ।
ਆਵਾਜ਼ ਤੈਨੂੰ ਮੈਂ ਤਾਂ ਮਾਰੀ ਆ,
ਹਾਂ।
ਮੈਂ ਕਿਹਾ ਤੇਰੇ ਨਾਲ ਇੱਕ ਸਲਾਹ ਕਰਦਾ ਵਾਂ।
ਦੱਸੋ ਕਾਹਦੀ ਸਲਾਹ ਵਾ?
ਆਪਣਾ ਉਹਦੇ ਨਹੀਂ ਆ,
ਆਹੋ।
ਉਹਨੇ ਕਰਨੀ ਆਈਲਟਸ, ਉਹ ਹੁਣ ਕਹਿੰਦੇ ਵੀ ਪੈਸੇ ਹੈ ਨਹੀਂ ਆ,
ਅੱਛਾ। ਹਾਂ।
ਤੇ ਮੇਰਾ ਇਰਾਦਾ ਵੀ ਉਹਨਾਂ ਨੂੰ ਥੋੜ੍ਹੇ ਪੈਸੇ ਨਾ ਦੇ ਦਈਏ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਝੱਟ ਹੀ ਪਿਘਲ ਜਾਂਦੇ ਜੇ। ਮਾੜੀ ਜੀ ਉਹਨਾਂ ਦੇ ਘਰ ਕੋਈ ਗੱਲ ਹੁੰਦੀ ਆ ਤੇ ਆਪ ਉਹਨਾਂ ਦੇ ਦਿਲ ਪੱਥਰ ਵਾ, ਕਦੀ ਸਾਡੇ ਵੱਲ ਨੀ ਉਹਨਾਂ ਨੇ ਪਿੱਛਾ ਭੌਂ ਕੇ ਵੇਖਿਆ, ਤੇ ਹੁਣ ਤੁਹਾਡੇ ਕੋਲ ਚਾਰ ਪੈਸੇ ਹੋ ਗਏ ਆ, ਤੁਸੀਂ ਆਂਦੇ ਜੇ ਉਹਨਾਂ ਨੂੰ ਦੇ ਦਈਏ। ਕੀ ਗੱਲ ਉਦੋਂ ਸਾਡਾ ਬੱਚਾ ਨਹੀਂ ਜਦੋਂ ਆਪਣੇ ਅੰਦਰ ਲਿਫਾਫਾ ਲੈ ਕੇ ਆ ਜਾਂਦੇ ਹੁੰਦੇ ਸੀਗੇ ਤੇ ਮੇਰਾ ਮੁੰਡਾ ਮੂੰਹ ਵੱਲ ਵੇਂਦਾ ਰਹਿੰਦਾ ਹੁੰਦਾ ਸੀ, ਚੇਤਾ ਜੇ? ਚੱਲ ਭਰਾ ਤੁਹਾਡੇ ਨੇ ਤੇ ਦੋ ਚਾਰ ਵਾਰਾਂ ਚੀਜ਼ ਇਹਨੂੰ ਲਿਆਤੀ, ਤੇ ਭਰਜਾਈ ਤੁਹਾਡੀ ਨਾ ਲਿਫਾਫਾ ਖੋ ਕੇ ਲੈ ਜਾਂਦੀ ਹੁੰਦੀ ਸੀ।
ਉਹ
ਮੇਰਾ ਵੀ ਜੀ ਕਰਦਾ ਸੀ ਫਰੂਟ ਖਾਣ ਨੂੰ ਉਦੋਂ।
ਚੱਲ ਰਮਨ, ਇਹਨਾਂ ਗੱਲਾਂ ਨੂੰ ਛੱਡ, ਉਹ ਨਿਆਣੇ ਦੀ ਜ਼ਿੰਦਗੀ ਦਾ ਸਵਾਲ ਵਾ, ਵਿਚਾਰਾ ਕਿੱਥੇ ਧੱਕੇ ਖਾਂਦਾ ਫਿਰੂਗਾ।
ਉਹ ਤੇ ਕੋਈ ਗੱਲ ਨੀ ਗੀ, ਮੈਂ ਮੰਨਦੀ ਆ ਤੁਹਾਡੀ ਗੱਲ ਵੀ ਬੱਚੇ ਦੀ ਜ਼ਿੰਦਗੀ ਦਾ ਸਵਾਲ ਵਾ, ਪੈਸੇ ਦੇਣੇ ਚਾਹੀਦੇ ਆ, ਪਰ ਮਾਂ ਨੂੰ ਤਾਂ ਕੋਈ ਲੱਥੀ ਚੜੀ ਯਾਦ ਨੀ ਗੀ ਹੈਗੀ।
ਉਹ ਚੱਲ ਯਾਰ ਰਮਨ, ਉਹਦੇ ਜਿੱਥੇ ਮਿਲਦਾ ਵਾ ਨਾ ਗੋਡੀ ਹੱਥ ਲਾਉਂਦਾ ਵਾ। ਹੁਣ ਇਹਦੇ ਵਿੱਚ ਬੱਚਿਆਂ ਦਾ ਥੋੜ੍ਹਾ ਕੋਈ ਕਸੂਰ ਵਾ, ਲੜਾਈ ਤੇ ਸਾਡੀ ਆ ਆਪਸ ਦੀ।
ਜੇ ਉਹਦੇ ਬੱਚੇ ਦਾ ਕੋਈ ਕਸੂਰ ਨਹੀਂ ਤੇ ਮੇਰੇ ਬੱਚੇ ਦਾ ਉਹਦਾ ਕਸੂਰ ਹੀ। ਨਾਲੇ ਤੁਸੀਂ ਤਾਂ ਝੱਟ ਹੀ ਨਾ ਦਿਨ ਭੁਲਾ ਦਿੰਦੇ ਜੇ। ਜਦੋਂ ਘਰ ਗਏ ਸੀਗੇ ਨਾਲੇ ਤੇ ਪੈਸੇ ਦੇ ਕੇ ਆਏ, ਨਾਲੇ ਰਾਜੀ ਬਾਜੀ ਪੁੱਛਣ ਗਏ, ਅਗਲੀ ਨੇ ਤੁਹਾਨੂੰ ਗਾਂਹ ਹੋ ਕੇ ਕਵਾਇਆ ਨਹੀਂ, ਫੇਰ ਤੁਸੀਂ ਕਹਿਣ ਦੇ ਜੇ ਪੈਸੇ ਦੇ ਦਈਏ ਤੇ ਆਹ ਕੰਮ ਕਰੀਏ ਤੇ ਉਹ ਕਰੀਏ, ਉਹਨੂੰ ਕਿੱਦਾਂ ਚੇਤਾ ਆਊਗਾ ਵੀ ਮੇਰੇ ਆਪਣੇ ਹੀ, ਜਦੋਂ ਤੁਸੀਂ ਸਾਰੇ ਕੰਮ ਆਪੇ ਹੀ ਕਰੀ ਗਏ। ਕੱਲ ਨੂੰ ਕੋਈ ਗੱਲਬਾਤ ਹੋਈ ਨਾ, ਅਗਲੀ ਨੇ ਕਹਿਣਾ ਮੈਂ ਤੁਹਾਡੇ ਘਰ ਮੰਗਣ ਗਈ ਹਾਂ, ਤੁਸੀਂ ਮੇਰੇ ਘਰ ਪੈਸੇ ਦੇਣ ਆਏ ਸੀ।
ਉਹ ਮੈਨੂੰ ਇਹ ਆ ਵੀ ਉਹਨੇ ਪਲੱਸ ਟੂ ਕਰ ਲਈ ਆ, ਤੇ ਚੰਗੇ ਨੰਬਰ ਲੈ ਕੇ ਤੇ ਚੱਲ ਕਿਤੇ ਬਾਹਰ ਅੰਦਰ ਚੱਲ ਜੂਗਾ, ਕਿਤੇ ਯਾਦ ਕਰੂਗਾ ਵੀ ਲੈ ਵੀ ਮੇਰੇ ਤਾਏ ਨੇ ਆਹ ਕੰਮ ਕੀਤਾ ਹੈ।
ਚਲੋ ਕੋਈ ਗੱਲ ਨਹੀਂ, ਵੀਹ ਹਜ਼ਾਰ ਦੀ ਕਿਹੜੀ ਗੱਲ ਵਾ, ਦੇ ਦਿੰਨੇ ਆ, ਕਰ ਲੂਗਾ ਤਾਂ ਮੁੜ ਕੇ ਲੱਖਾਂ ਨੇ ਜਿਹੜੇ ਲੱਗਣੇ ਉਹ ਕੌਣ ਦਊਗਾ?
ਉਹ ਚੱਲ ਲੋਕੀ ਇਹ ਤਾਂ ਨਾ ਕਹਿਣਗੇ ਵੀ ਆਹ ਪੈਸੇ ਖੁਣੋਂ ਰਹਿ ਗਿਆ ਸੀ।
ਬੱਲੇ ਤੁਹਾਡੇ, ਤੁਹਾਨੂੰ ਤਾਂ ਸ਼ਰਮ ਝੱਟ ਮਾਰ ਜਾਂਦੀ ਆ, ਪਰ ਉਹਨਾਂ ਨੂੰ ਤਾਂ ਮਾਸਾ ਸ਼ਰਮ ਨਹੀਂ ਆਉਂਦੀ।
ਚੱਲ ਰਮਨ, ਉਹਨਾਂ ਦੀ ਗੱਲ ਛੱਡ ਤੂੰ, ਤੇ ਮੇਰਾ ਤਾਂ ਇਰਾਦਾ ਵਾ ਵੀ ਇੰਨਾ ਕੁ ਕੰਮ ਕਰ ਦਈਏ, ਚੱਲ ਕਦੇ ਯਾਦ ਕਰੂਗਾ।
ਨਹੀਂ, ਉਦੋਂ ਜੀ ਬੁੱਲੇ ਲੁੱਟਦੀ ਰਹੀ, ਕਦੀ ਗੱਡੀ ਲੱਲੀ, ਕਦੀ ਮੋਟਰਸਾਈਕਲ ਲੱਲਿਆ, ਕਿਤੇ ਬੂਹੇ ਗਾੜੀਆਂ ਦੀਆਂ ਰੇਸਾਂ ਲਾ ਲਾ ਕੇ ਮੋਟਰਸਾਈਕਲ ਦੀਆਂ ਲੰਘਦੇ ਸੀ, ਸਾਡੇ ਮੁੰਡੇ ਨੂੰ ਭੂਏ ਚੜਾਉਂਦੇ ਸੀ, ਪਟਾਕੇ ਮਰਵਾਉਂਦੇ ਸੀ। ਉਦੋਂ ਨਹੀਂ ਪਤਾ ਵੀ ਮੁੰਡੇ ਨੂੰ ਕੱਲ ਨੂੰ ਬਾਹਰ ਅੰਦਰ ਵੀ ਘੱਲਣਾ ਵਾ। ਜਿੰਨੇ ਪੈਸੇ ਹੈ ਸੀ ਡਾਈ ਗਈ ਉਦੋਂ।
ਰਮਨ, ਪਟਾਕੇ ਐਵੇਂ ਨਹੀਂ ਸੀ ਵੱਜਦੇ, ਪਿਓ ਤਨਖਾਹ ਲੈਂਦਾ ਸੀ, ਉੱਤੋਂ ਵੀ ਛਿੱਲ ਲਾਉਂਦਾ ਸੀ, ਉਦੋਂ ਤੇ ਹੁੰਝਾ ਫੇਰਦਾ ਸੀ ਪੂਰਾ।
ਚੱਲ ਬੇਸ਼ੱਕ ਹੁੰਜਾ ਫੇਰਦਾ ਸੀਗਾ, ਮੈਂ ਮੰਨਦੀ ਆ, ਇਹ ਥੋੜਾ ਸੀ ਵੀ ਜਿੰਨੇ ਪੈਸੇ ਆਏ ਉਹਨੇ ਖਰਚ ਹੀ ਲਏ, ਬਚਾਉਣਾ ਹੀ ਕੋਈ ਨਹੀਂਗਾ। ਲੋਕੀ ਤਾਂ ਸੂਈਆਂ ਦੇ ਫਾਲ ਬਣਾ ਲੈਂਦੇ ਆ ਜਿਨ੍ਹਾਂ ਨੇ ਕੁਝ ਬਣਾਉਣਾ ਹੋਵੇ।
ਰਮਨ, ਫਾਲ ਉਹ ਜਨਾਨੀਆਂ ਬਣਾਉਂਦੀਆਂ ਵਾ ਜਿਨ੍ਹਾਂ ਨੂੰ ਸਮਝਦਾਰੀ ਹੋਏ, ਉਹਨੇ ਸਮਝਦਾਰੀ ਥੋੜ੍ਹੀ ਇੰਨੀ।
ਸਮਝਦਾਰੀ ਨਹੀਂ, ਉਹ ਤੇ ਆਂਦੀ ਆ ਜਿੰਨੀ ਸਮਝਦਾਰੀ ਮੈਨੂੰ ਆ, ਦੁਨੀਆ ਸ਼ਦਾਈ ਤੁਰੀ ਫਿਰਨ ਡਈ ਆ, ਕੀੜੀਆਂ ਕੱਢ ਸਮਝਦੀ ਸੀ ਲੋਕਾਂ ਨੂੰ, ਤੇ ਹੁਣ ਉਹ ਬਥੇਰੀ ਸਮਝਦਾਰੀ ਆ। ਹਾਂ ਗੱਲਾਂ ਨਾ ਕਰਿਆ ਕਰੋ, ਪਰਦੇ ਨਾ ਪਾਇਆ ਕਰੋ।
ਰਮਨ, ਆਖੇ ਲੱਗ ਜਾਂਦਾ ਹੁੰਦਾ ਵਾ, ਜੇ ਉਹਦਾ ਦਿਮਾਗ ਇੰਨਾ ਕੰਮ ਕਰਦਾ ਹੁੰਦਾ ਨਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ ਅੱਜ।
ਤੇ ਫਿਰ ਹੁਣ ਅਸੀਂ ਕੀ ਕਰੀਏ, ਪੈਲੀ ਵੇਚ ਕੇ ਉਹਨੂੰ ਦੇ ਦਈਏ? ਪੈਲੀ ਬਰਾਬਰ ਆਈ ਆ ਨਾ, ਨੌਕਰੀ ਉਹਨੂੰ ਵੱਖਰੀ ਆਈ ਆ।
ਚੱਲ
ਗੱਲ ਵੀਹ ਹਜ਼ਾਰ ਦੀ ਆ, ਦੇ ਦਿਓ ਵੀਹ ਹਜ਼ਾਰ, ਫੇਰ ਤੁਹਾਡਾ ਨਾਂ ਹੋ ਜਾਣਾ, ਤੁਹਾਡਾ ਨਾਂ ਫੇਰ ਨਹੀਂ ਹੋਣਾ, ਫੇਰ ਤੁਹਾਨੂੰ ਗੱਲਾਂ ਹੀ ਹੋਣੀਆਂ ਵਾ।
ਗੱਲਾਂ ਕਾਹਦੀਆਂ ਕਰਨਗੇ, ਅਸੀਂ ਕੋਈ ਮਾੜਾ ਕੰਮ ਕਰਨ ਡਏ ਆ?
ਉਹਨੇ ਕਹਿਣਾ ਪੈਸੇ ਚਾਰ ਹੋ ਗਏ ਆ ਨਾ, ਹੁਣ ਸਾਡੇ ਘਰ ਦੇਣ ਆਉਂਦੇ ਆ, ਸਾਨੂੰ ਛਿੱਤਰ ਥੱਲੇ ਰੱਖਦੇ ਆ, ਉਹ ਕਰਦੇ ਆ। ਤੁਸੀਂ ਉਹਨੂੰ ਨਹੀਂ ਜਾਣਦੇ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ।
ਉੱਦਣ ਮੈਂ ਗਿਆ ਹਾਂ ਤੇ ਮੈਂ ਪੰਜ ਹਜ਼ਾਰ ਰੁਪਈਆ ਦਿਆਂ ਵੀ ਆ ਲੈ ਵੀ ਆਪਣੀ ਦਵਾਈ ਦਵੂਈ ਲੈ ਲਾ, ਤੇ ਮੈਨੂੰ ਹੁਣ ਮੁੰਡੇ ਵੱਲ ਵੇਖ ਕੇ ਆਉਂਦਾ ਵਾ ਵੀ ਜਵਾਨ ਹੋਇਆ ਵਾ ਤੇ ਲੋਕੀ ਗੱਲਾਂ ਕਰਨਗੇ।
ਕੋਈ ਗੱਲ ਨਹੀਂ, ਸੋਚਾਂਗੇ ਵਿਚਾਰਾਂਗੇ, ਫੇਰ ਦੱਸੂਗੀ ਮੈਂ ਕੀ ਕਰਨਾ ਵਾ।
ਰਮਨ, ਸੋਚਣਾ ਵਿਚਾਰਨਾ ਕੀ ਆ, ਮੇਰਾ ਤਾਂ ਇਰਾਦਾ ਵਾ ਵੀ ਇਹ ਤੋਂ ਚੋਰੀ ਛੱਪੀ ਉਹਨੂੰ ਨਾ ਥੋੜ੍ਹੇ ਬਹੁਤੇ ਪੈਸੇ ਦੇ ਦਾਂ ਵੀ ਆ ਲੈ ਪੁੱਤ ਤੇ ਜਾ ਕੇ ਆਪਣਾ ਵੇਖ ਤੂੰ ਉੱਥੇ ਜਾ ਕੇ ਕੁਛ ਨਾ ਕੁਛ ਆਈਲੈਟਸ ਕਰ ਲੂਗਾ, ਚੱਲ ਕਿਤੇ ਬਾਹਰ ਚੱਲ ਜੂਗਾ, ਯਾਦ ਕਰੂਗਾ ਲੈ ਵੀ ਮੇਰੇ ਤਾਏ ਨੇ ਆਹ ਕੰਮ ਕੀਤਾ ਸੀ। ਇਹ ਜਨਾਨੀਆਂ ਵਾ ਆਪੇ ਲੜ ਲੁੜ ਕੇ ਇਹਨਾਂ ਨੇ ਹੋ ਜਾਣਾ ਠੀਕ। ਚਲੋ ਵੇਖਾਂ ਬਾਹਰ ਦਾ ਕੋਈ ਕੰਮ।